ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਘਰ ਮਾਲਕੀ ਵਿੱਚ ਪ੍ਰਵਾਸੀਆਂ ਨੇ ਕੈਨੇਡੀਅਨ ਮੂਲ ਦੇ ਲੋਕਾਂ ਨੂੰ ਪਿੱਛੇ ਛੱਡਿਆ। ਕੈਨੇਡਾ ਦੀ ਤਾਜ਼ਾ ਜਨਗਣਨਾ ਅਨੁਸਾਰ ਕੈਨੇਡਾ ਵਿੱਚ ਲੰਮੇ ਸਮੇਂ ਤੋਂ ਰਹਿ ਰਹੇ ਪ੍ਰਵਾਸੀਆਂ ਦੀ ਘਰ ਮਾਲਕੀ ਦਰ 69.7% ਹੈ, ਜੋ ਕਿ ਕੈਨੇਡੀਅਨ ਮੂਲ ਦੇ ਨਾਗਰਿਕਾਂ ਨਾਲੋਂ ਕਾਫ਼ੀ ਵੱਧ ਹੈ। ਇਹ ਰੁਝਾਨ ਆਮ ਧਾਰਨਾਵਾਂ ਨੂੰ ਚੁਣੌਤੀ ਦਿੰਦਾ ਹੈ ਅਤੇ ਦੱਸਦਾ ਹੈ ਕਿ ਕਿਵੇਂ ਪ੍ਰਵਾਸੀ ਕੈਨੇਡਾ ਦੇ ਹਾਊਸਿੰਗ ਮਾਰਕੀਟ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਹਨ। ਸਥਾਨਕ ਪ੍ਰਵਾਸੀ 59.7% ਘਰ ਮਾਲਕੀ ਦਰ, ਕੈਨੇਡੀਅਨ ਮੂਲ ਦੇ ਨਾਗਰਿਕ 61.9% ਘਰ ਮਾਲਕੀ ਦਰ, ਹਾਲ ਹੀ ਆਏ ਪ੍ਰਵਾਸੀ 38.7% ਘਰ ਮਾਲਕੀ ਦਰ। ਬਹੁਤ ਸਾਰੇ ਪ੍ਰਵਾਸੀ ਭਾਈਚਾਰੇ ਘਰ ਦੀ ਮਾਲਕੀ ਨੂੰ ਵਿੱਤੀ ਅਤੇ ਸਮਾਜਿਕ ਸਥਿਰਤਾ ਦਾ ਪ੍ਰਤੀਕ ਮੰਨਦੇ ਹਨ। ਖਾਸ ਕਰਕੇ ਦੱਖਣੀ ਏਸ਼ੀਆਈ ਅਤੇ ਚੀਨੀ ਪਰਿਵਾਰ ਰੀਅਲ ਅਸਟੇਟ ਵਿੱਚ ਨਿਵੇਸ਼ ਨੂੰ ਪਸੰਦ ਕਰਦੇ ਹਨ। ਮਹਿੰਗੇ ਸ਼ਹਿਰੀ ਕੇਂਦਰਾਂ ਵਿੱਚ 75% ਤੋਂ ਵੱਧ ਸਹਿ-ਮਾਲਕ ਮਾਪੇ ਪ੍ਰਵਾਸੀ ਹਨ। ਪਰਿਵਾਰਕ ਸਰੋਤ ਇਕੱਠੇ ਕਰਕੇ ਘਰ ਖਰੀਦਣਾ ਆਮ ਹੈ। ਲੰਬੇ ਸਮੇਂ ਤੋਂ ਕੈਨੇਡਾ ਵਿੱਚ ਰਹਿ ਰਹੇ ਪ੍ਰਵਾਸੀ ਵਿੱਤੀ ਤੌਰ 'ਤੇ ਮਜ਼ਬੂਤ ਹੋ ਜਾਂਦੇ ਹਨ, ਜਿਸ ਨਾਲ ਉਹ ਆਸਾਨੀ ਨਾਲ ਘਰ ਖਰੀਦ ਸਕਦੇ ਹਨ। ਹੁਣ ਪ੍ਰਵਾਸੀਆਂ ਕੋਲ ਰਜਿਸਟਰਡ ਪੈਨਸ਼ਨ ਯੋਜਨਾ ਦੀ ਘੱਟ ਪਹੁੰਚ ਹੁੰਦੀ ਹੈ, ਇਸ ਲਈ ਉਹ ਘਰ ਦੀ ਮਾਲਕੀ ਨੂੰ ਆਪਣੀ ਰਿਟਾਇਰਮੈਂਟ ਯੋਜਨਾ ਦਾ ਹਿੱਸਾ ਬਣਾਉਂਦੇ ਹਨ। ਘੱਟ ਆਮਦਨ ਅਤੇ ਸੀਮਤ ਕ੍ਰੈਡਿਟ ਇਤਿਹਾਸ ਨਵੇਂ ਅਤੇ ਪ੍ਰਵਾਸੀਆਂ ਲਈ ਘਰ ਖਰੀਦਣਾ ਔਖਾ ਹੁੰਦਾ ਹੈ। ਉਹਨਾਂ ਦੀ ਘਰ ਮਾਲਕੀ ਦਰ ਸਿਰਫ਼ 38.7% ਹੈ। ਟੋਰਾਂਟੋ ਅਤੇ ਵੈਨਕੂਵਰ ਵਰਗੇ ਸ਼ਹਿਰਾਂ ਵਿੱਚ ਘਰਾਂ ਦੀਆਂ ਕੀਮਤਾਂ ਬਹੁਤ ਉੱਚੀਆਂ ਹਨ। ਵੈਨਕੂਵਰ ਵਿੱਚ ਹਾਲ ਹੀ ਆਏ ਪ੍ਰਵਾਸੀਆਂ ਲਈ ਇੱਕ ਸਿੰਗਲ ਡਿਟੈਚ ਘਰ ਦੀ ਔਸਤ ਕੀਮਤ 52.34 ਮਿਲੀਅਨ ਹੈ, ਜਦਕਿ ਕੈਨੇਡੀਅਨ ਮੂਲ ਦੇ ਮਾਲਕਾਂ ਲਈ 1.52 ਮਿਲੀਅਨ ਹਨ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।